ਯਾਰ, ਸਾਈਡ ਤੇ ਕਰ।
ਨਾਭਾ ਸ਼ਕਤੀ ਅਮਰ ਹੈ, ਨਾਭਾ ਸ਼ਕਤੀ ਜਿੰਦਾਬਾਦ।
ਮੰਦਿਰ ਜਿਹੜਾ ਹੈ, ਇੱਕ ਭਵਯ ਮੰਦਿਰ ਬਣਾ ਕੇ ਕੌਮ ਨੂੰ ਸਮਰਪਿਤ ਕੀਤਾ ਜਾਏ।
ਆਪਣਾ ਮਾੜਾ ਜਿਹਾ।
ਸੋ ਅੱਜ ਇੰਤਜ਼ਾਰ ਕਰ ਰਹੇ ਸੀ ਕਿ ਬਹੁਤ, ਮੈਂ ਭੈਣਾਂ ਨੂੰ ਬੇਨਤੀ ਕਰਾਂਗਾ, ਇੱਥੋਂ ਰਸਤਾ ਥੋੜਾ ਥੋੜਾ ਖਾਲੀ ਕਰ ਦਿਓ।
ਸਾਡੇ ਅੱਜ ਦੇ ਚੀਫ ਗੈਸਟ ਬਾਊ ਅਸ਼ੋਕ ਚੌਧਰੀ ਜੀ, ਮੈਡਮ ਅਰੁਣਾ ਚੌਧਰੀ ਜੀ ਸਾਡੇ ਕੋਲ ਪਹੁੰਚ ਚੁੱਕੇ ਨੇ। ਨਾਭਾ ਸ਼ਕਤੀ ਅਮਰ ਰਹੇ! ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਬਾਊ ਅਸ਼ੋਕ ਚੌਧਰੀ ਜਿੰਦਾਬਾਦ! ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਇੱਧਰ ਬਾਊ ਜੀ, ਇੱਧਰ, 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 ਇੱਧਰ। ਮੈਡਮ ਅਰੁਣਾ ਚੌਧਰੀ ਜਿੰਦਾਬਾਦ! ਬਾਊ ਅਸ਼ੋਕ ਚੌਧਰੀ ਜੀ ਜਿੰਦਾਬਾਦ! ਜਿੰਦਾਬਾਦ! ਨਾਭਾ ਸ਼ਕਤੀ! ਨਾਭਾ ਸ਼ਕਤੀ! ਨਾਭਾ ਸ਼ਕਤੀ!
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜੀ, ਪਿਆਰੇ ਸਾਹਿਬ ਜੀ।
ਮੇਰੇ ਗੁਰੂ ਨਾਭਾ ਦਾਸ ਨੇ ਉਤਨੀ ਦੁਨੀਆ ਵਸਾਈ, ਇਹਦੇ ਅੱਗੇ ਖੜ ਨਹੀਂ ਸਕਦੀ ਇਹ ਦੁਨੀਆ ਦੀ ਭਲਾਈ, ਇਹਦੇ ਅੱਗੇ ਖੜ ਨਹੀਂ ਸਕਦੀ ਦੁਨੀਆ ਦੀ ਭਲਾਈ। ਔਰ ਰੂਪ ਰੱਬ ਦਾ ਗੁਰੂ ਹੈ ਸਾਡਾ, ਰੂਪ ਰੱਬ ਦਾ ਗੁਰੂ ਹੈ ਸਾਡਾ, ਇਹਨੂੰ ਨਾ ਦਿਲੋਂ ਭੁਲਾਇਓ, ਆਪਣੇ ਗੁਰੂ ਨੂੰ ਭੁੱਲਿਓ ਨਾ, ਹੋਰ ਨੂੰ ਭੁੱਲਿਓ ਨਾ, ਹੋਰ ਕਿਸੇ ਤੇ ਭੁੱਲਿਓ ਨਾ।
ਬਾਬਾ ਜੀ ਲਿਆਓ। ਤੁਸੀਂ ਪਿੱਛੇ ਹਟੋ।
ਹੋਰ ਬੋਲੋ ਜੀ, ਹੋਰ ਬੋਲੋ ਨਾ। ਭਾਜੀ ਬੋਲੋ ਨਾ, ਹੋਰ ਕਿਹਦਾ? ਚਲੋ ਸਾਹਿਬ।
ਬਸ ਠੀਕ ਹੈ ਜੀ।
ਕੋਈ ਬੰਦਾ ਜਿਹੜਾ ਉਹ ਆਪਣਾ ਕੋਈ ਸਰਪੰਚ, ਕੋਈ ਸਾਡਾ ਅੱਗੇ ਜਾਵੇ। ਹਾਂਜੀ, ਸਾਡੇ ਕੋਲ ਲੱਕੀ ਭਾਜੀ, ਸ਼ਾਮ ਸੁੰਦਰ ਲੱਕੀ ਜੀ, ਜੋ ਅੱਜ ਦੀ ਬਹੁਤ ਮਿਹਨਤ ਕਰ ਰਹੇ ਨੇ ਸ਼ੋਭਾ ਯਾਤਰਾ ਦੀ।
ਟਰਾਲੀ ਵਾਲੇ ਵੀਰ, ਤੁਸੀਂ ਦੇਖ ਲਾ।
Hello, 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 hello.
ਉਹ ਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਮਹਾਰਾਜ ਕੀ।
ਬਾਬਾ ਸ਼ਕਤੀ ਅਮਰ ਹੈ।